ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਸਕੂਲ ਭਰਤੀ ਆਈ ਹੈਗੀ ਹੈ ਜੀ। ਵੱਖ-ਵੱਖ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ, ਜਿਸ ਦੇ ਵਿੱਚ ਲਗਭਗ ਸਾਰੇ ਹੀ ਵਿਸ਼ਿਆਂ ਦੀਆਂ ਪੋਸਟਾਂ ਤੇ ਹੋਰ ਪੋਸਟਾਂ, ਜਿਸ ਦੇ ਵਿੱਚ ਨਾਨ ਟੀਚਿੰਗ ਦੀਆਂ ਪੋਸਟਾਂ ਵੀ ਅਨਾਉਂਸ ਕੀਤੀਆਂ ਗਈਆਂ ਨੇ ਜੀ। ਪੂਰੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲੇ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ, WhatsApp channel ਵੀ ਹੈਗਾ, ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਸਾਡੇ ਉਹਨਾਂ ਚੈਨਲ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ PDF file, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ PDF file, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ PDF file ਵੀ ਸਾਡੇ Telegram channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਹੁਣ ਆਪਾਂ ਨੋਟੀਫਿਕੇਸ਼ਨ ਵੱਲ ਵਧਦੇ ਹਾਂ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਨੋਟੀਫਿਕੇਸ਼ਨ ਨੇ ਜੀ, ਇਸ ਕਰਕੇ ਧਿਆਨ ਨਾਲ ਪੂਰਾ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ, ਕਿਹੜੇ ਸਕੂਲ ਦੇ ਵਿੱਚ ਪੋਸਟਾਂ ਆਈਆਂ ਨੇ ਜੀ? BCM school, sector 32 ਏ, ਚੰਡੀਗੜ੍ਹ ਰੋਡ, ਲੁਧਿਆਣਾ ਦੇ ਵਿੱਚ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਅਕੈਡਮਿਕ ਕੋਆਰਡੀਨੇਟਰ ਸੀਨੀਅਰ ਸੈਕੰਡਰੀ ਦੇ ਵਿੱਚ ਲਈ ਹੈਗੇ, ਜਿਸ ਦੇ ਵਿੱਚ subject English, accountancy, physics, chemistry, economics, mathematics ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਮੈਕਸਿਮਮ ਏਜ ਲਿਮਟ ਦੀ ਗੱਲ ਕਰੀਏ, 45 ਸਾਲ ਰੱਖੀ ਗਈ ਹੈ। ਜੇਕਰ ਤੁਸੀਂ ਮਾਸਟਰ ਡਿਗਰੀ ਕੀਤੀ ਹੈ ਐਟਲੀਸਟ 60% ਮਾਰਕਸ ਨਾਲ, 3 ਤੋਂ 5 ਸਾਲ ਦਾ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਹੈਗਾ ਸੇਮ ਪੋਜੀਸ਼ਨ ਦੇ ਵਿੱਚ ਤੇ ਡਿਗਰੀ ਜਾਂ ਡਿਪਲੋਮਾ ਕੀਤਾ ਇਨ ਐਜੂਕੇਸ਼ਨ ਦੇ ਵਿੱਚ, ਤਾਂ ਤੁਸੀਂ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। PGT English ਦੀ ਪੋਸਟ ਹੈਗੀ ਹੈ। ਮਾਸਟਰ ਡਿਗਰੀ ਇੰਗਲਿਸ਼ ਦੇ ਵਿੱਚ ਕੀਤੀ ਹੈ ਤੁਸੀਂ 60% ਮਾਰਕਸ ਦੇ ਨਾਲ ਤੇ ਡਿਗਰੀ ਜਾਂ ਡਿਪਲੋਮਾ ਕੀਤਾ ਐਜੂਕੇਸ਼ਨ ਦੇ ਵਿੱਚ, ਤਾਂ ਤੁਸੀਂ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। PGT computer science ਦੀ ਪੋਸਟ ਹੈ, 45 ਮੈਕਸਿਮਮ ਏਜ ਲਿਮਟ ਰੱਖੀ ਗਈ ਹੈ। Information technology master in computer science ਦੇ ਵਿੱਚ ਕੀਤੀ ਹੋਵੇ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ 60% ਮਾਰਕਸ ਦੇ ਨਾਲ ਜਾਂ MSc MCA computer science IT electronics with CS at least 60% marks ਨਾਲ ਕੀਤੀ ਹੋਵੇ। ਨੈਕਸਟ ਦੀ ਗੱਲ ਕਰੀਏ ਤਾਂ PGT Hindustani vocal ਦੀ ਪੋਸਟ ਅਨਾਉਂਸ ਕੀਤੀ ਗਈ ਹੈ, ਜਿਸ ਦੇ ਵਿੱਚ master degree in music with specialization in Hindustani vocal from ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਸੰਸਥਾ ਤੋਂ 60% ਮਾਰਕਸ ਦੇ ਨਾਲ। ਨੈਕਸਟ ਪੋਸਟ ਦੀ ਗੱਲ ਕਰੀਏ, PGT sociology ਦੀ ਪੋਸਟ ਹੈ ਜੀ, 45 ਏਜ ਲਿਮਟ ਰੱਖੀ ਗਈ ਹੈ ਸਾਰਿਆਂ ਦੇ ਲਈ, ਤੁਸੀਂ ਨੋਟ ਕਰ ਸਕਦੇ ਹੋ। ਮਾਸਟਰ ਡਿਗਰੀ ਸੋਸ਼ੀਓਲੋਜੀ ਦੇ ਵਿੱਚ ਕੀਤੀ ਹੈ 60% ਮਾਰਕਸ ਦੇ ਨਾਲ, ਡਿਗਰੀ ਡਿਪਲੋਮਾ ਕੀਤਾ ਹੈ ਐਜੂਕੇਸ਼ਨ ਦੇ ਵਿੱਚ। ਨੈਕਸਟ ਹੈ PGT physical education NCC officer ਦੀ ਪੋਸਟ ਹੈ, 45 ਮੈਕਸਿਮਮ ਏਜ ਲਿਮਟ ਹੈ ਤੇ ਮਾਸਟਰ ਹੋਣੀ ਚਾਹੀਦੀ ਹੈ ਤੁਹਾਡੀ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ 60% ਮਾਰਕਸ ਦੇ ਨਾਲ। ਨੈਕਸਟ ਹੈ PGT home science ਦੀ ਪੋਸਟ ਹੈ ਜੀ, ਮਾਸਟਰ ਡਿਗਰੀ ਕੀਤੀ ਹੋਵੇ ਹੋਮ ਸਾਇੰਸ ਦੇ ਨਾਲ 60% ਮਾਰਕਸ ਦੇ ਨਾਲ ਤੇ ਡਿਗਰੀ ਜਾਂ ਡਿਪਲੋਮਾ ਕੀਤਾ ਹੋਵੇ ਇਨ ਐਜੂਕੇਸ਼ਨ ਦੇ ਵਿੱਚ। ਨੈਕਸਟ ਹੈ ਜੀ PGT fashion studies ਦੀ ਪੋਸਟ ਹੈ ਜੀ, master degree fashion design, apparel construction ਜਾਂ ਇਕੁਇਵਲੈਂਟ ਕਿਸੇ ਮਾਨਤਾ ਪ੍ਰਾਪਤ ਗਵਰਨਮੈਂਟ ਯੂਨੀਵਰਸਿਟੀ ਸੰਸਥਾ ਤੋਂ ਕੀਤੀ ਹੋਵੇ 60% ਮਾਰਕਸ ਦੇ ਨਾਲ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ PGT mass media ਦੀ ਪੋਸਟ ਅਨਾਉਂਸ ਕੀਤੀ ਗਈ। ਜਰਨਲਿਜ਼ਮ ਮਾਸ ਕਮਿਊਨੀਕੇਸ਼ਨ ਦੇ ਵਿੱਚ ਮਾਸਟਰ ਡਿਗਰੀ ਕੀਤੀ ਹੋਵੇ ਕਿਤੇ ਮਾਨਤਾ ਪ੍ਰਾਪਤ ਸੰਸਥਾ ਤੋਂ, ਤਾਂ ਤੁਸੀਂ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ।
PGT tinkering and innovation ਦੇ ਲਈ ਪੋਸਟ ਕੱਢੀ ਗਈ ਹੈਗੀ ਹੈ ਜੀ, ਜਿਸ ਦੇ ਵਿੱਚ 45 ਸਾਲ ਏਜ ਲਿਮਟ ਰੱਖੀ ਗਈ ਹੈਗੀ ਹੈ। Master degree science, engineering, math, design ਔਰ ਇਨੋਵੇਸ਼ਨ ਦੇ ਵਿੱਚ ਕੀਤੀ ਹੋਵੇ ਤੇ proficiency in handling STEM tools ਦੇ ਵਿੱਚ ਹੋਣੀ ਚਾਹੀਦੀ ਹੈ। 3 ਤੋਂ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਤੇ ਡੈਮੋਨਸਟ੍ਰੇਸ਼ਨ ਐਕਸਪਰਟੀਜ਼ ਹੋਣਾ ਚਾਹੀਦਾ ਜੀ। ਇਹ ਪੋਸਟ ਦੇ ਲਈ ਅਪਲਾਈ ਕਰ ਸਕਦਾ ਜੀ। PGT dance ਦੀ ਪੋਸਟ ਅਨਾਉਂਸ ਕੀਤੀ, ਮਾਸਟਰ ਡਿਗਰੀ ਇਨ ਡਾਂਸ ਦਾ ਇਸ ਦੇ ਬਰਾਬਰ ਦੀ ਯੋਗਤਾ ਕੀਤੀ ਹੋਵੇ 60% ਮਾਰਕਸ ਦੇ ਨਾਲ। ਨੈਕਸਟ ਹੈ TGT mathematics ਦੀ ਪੋਸਟ ਹੈ ਜੀ। ਐਮਐਸਸੀ ਇਨ ਮੈਥਮੈਟਿਕਸ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ, ਡਿਗਰੀ ਜਾਂ ਡਿਪਲੋਮਾ ਕੀਤਾ ਹੋਵੇ ਇਨ ਐਜੂਕੇਸ਼ਨ ਦੇ ਵਿੱਚ। TGT computer science ਦੀ ਪੋਸਟ ਹੈ ਜੀ, 40 ਸਾਲ ਏਜ ਲਿਮਟ ਰੱਖੀ ਗਈ ਹੈ। Master degree in computer science, IT, BCA, BSc, CSC IT, PGDCA ਜਾਂ ਡੋਇਕ ਲੈਵਲ ਦਾ ਇਹ ਸਰਟੀਫਿਕੇਟ PGDCA ਦੇ ਨਾਲ ਕੀਤਾ ਹੋਵੇ ਤਾਂ ਤੁਸੀਂ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। TGT fine arts ਦੀ ਪੋਸਟ ਹੈ, 35 ਸਾਲ ਏਜ ਲਿਮਟ ਰੱਖੀ ਗਈ ਹੈ। Master degree in fine arts with specialization in painting, graphics and at least 60% marks ਦੇ ਨਾਲ ਕੀਤੀ ਹੋਵੇ। PRT ਆਲ ਸਬਜੈਕਟ ਦੀ ਪੋਸਟ ਅਨਾਉਂਸ ਕੀਤੀ ਗਈ ਹੈ, 35 ਸਾਲ ਏਜ ਲਿਮਟ ਰੱਖੀ ਗਈ ਹੈ ਜੀ। ਇਸ ਦੇ ਲਈ ਬੈਚਲਰ ਡਿਗਰੀ ਕੀਤੀ ਹੋਵੇ ਸਾਇੰਸ ਸਬਜੈਕਟ ਦੇ ਨਾਲ, ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਦੇ ਵਿੱਚ ਜਾਂ ਰਿਲੇਟਡ BSc honours ਦੇ ਵਿੱਚ ਕੀਤੀ ਹੋਵੇ 60% ਮਾਰਕਸ ਦੇ ਨਾਲ, ਡਿਗਰੀ ਡਿਪਲੋਮਾ ਕੀਤਾ ਹੋਵੇ ਇਨ ਐਜੂਕੇਸ਼ਨ ਦੇ ਵਿੱਚ। KGT teacher ਦੀ ਪੋਸਟ ਹੈ ਆਲ ਸਬਜੈਕਟ ਦੀ, 35 ਸਾਲ ਏਜ ਲਿਮਟ ਰੱਖੀ ਗਈ ਹੈ, ਬੈਚਲਰ ਡਿਗਰੀ 60% ਮਾਰਕਸ ਦੇ ਨਾਲ ਤਾਂ ਡਿਗਰੀ ਡਿਪਲੋਮਾ ਕੀਤਾ ਹੋਵੇ ਐਜੂਕੇਸ਼ਨ ਦੇ ਵਿੱਚ। ਬੈਂਡ ਮਾਸਟਰ ਦੀ ਪੋਸਟ ਹੈ ਜੀ, ਮਿਊਜ਼ਿਕ ਇਸ ਦੇ ਵਿੱਚ ਸਬਜੈਕਟ ਰੱਖਿਆ ਗਿਆ, 35 ਸਾਲ ਏਜ ਲਿਮਟ ਰੱਖੀ ਹੈ। Ex serviceman, police, defence having a music education degree ਹੋਣੀ ਚਾਹੀਦੀ ਹੈ, teaching certificate, strong wind percussion instrument skills ਹੋਣੇ ਚਾਹੀਦੇ। ਨੈਕਸਟ ਹੈ ਜੀ BCM school, ਬਸੰਤ ਐਵਨਿਊ, ਦੁੱਗਰੀ ਦੇ ਵਿੱਚ, ਲੁਧਿਆਣਾ ਦੇ ਵਿੱਚ ਪੋਸਟ ਅਨਾਉਂਸ ਕੀਤੀਆਂ ਗਈਆਂ ਨੇ। PGT economics ਦੀ ਪੋਸਟ, 45 ਸਾਲ ਉਮਰ ਸੀਮਾ, ਮਾਸਟਰ ਡਿਗਰੀ ਇਨ ਇਕਨੋਮਿਕਸ ਤੇ ਡਿਗਰੀ ਜਾਂ ਡਿਪਲੋਮਾ ਨਾਲ ਕੀਤਾ ਹੋਵੇ ਇਨ ਐਜੂਕੇਸ਼ਨ ਦੇ ਵਿੱਚ। TGT science ਦੀ ਪੋਸਟ ਹੈ, 40 ਸਾਲ ਉਮਰ ਸੀਮਾ ਰੱਖੀ ਗਈ ਹੈ, master degree in physics, chemistry, biology, zoology ਦੇ ਵਿੱਚ ਕੀਤੀ ਹੋਵੇ ਤੇ ਡਿਗਰੀ ਜਾਂ ਡਿਪਲੋਮਾ ਕੀਤਾ ਹੋਵੇ ਇਨ ਐਜੂਕੇਸ਼ਨ ਦੇ ਵਿੱਚ। ਨੈਕਸਟ ਗੱਲ ਕੀਤੀ ਹੈ TGT computer science ਦੀ ਪੋਸਟ ਹੈ ਜੀ, 40 ਸਾਲ ਉਮਰ ਸੀਮਾ ਰੱਖੀ ਗਈ ਹੈ। ਕੰਪਿਊਟਰ ਸਾਇੰਸ ਦੀ master degree BCA, BSc, CSC IT, BE, BTech ਕੀਤੀ ਹੋਵੇ ਜੀ ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਗ੍ਰੈਜੂਏਸ਼ਨ ਇਨ ਐਨੀ ਸਬਜੈਕਟ ਕੀਤੀ ਹੋਵੇ ਤੇ PGDCA ਡੋਇਕ ਲੈਵਲ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। PRT Hindi ਦੀ ਪੋਸਟ ਹੈ, 35 ਸਾਲ ਉਮਰ ਸੀਮਾ ਰੱਖੀ ਗਈ ਹੈ, BA ਕੀਤੀ ਹੋਵੇ ਹਿੰਦੀ ਦੇ ਨਾਲ ਤੇ ਡਿਗਰੀ ਜਾਂ ਡਿਪਲੋਮਾ ਇਨ ਐਜੂਕੇਸ਼ਨ ਹੋਵੇ। KG teacher ਦੇ ਲਈ ਜੀ 35 ਸਾਲ ਉਮਰ ਸੀਮਾ ਰੱਖੀ ਹੈ, ਬੈਚਲਰ ਡਿਗਰੀ ਤੇ ਡਿਗਰੀ ਡਿਪਲੋਮਾ ਕੀਤਾ ਹੋਵੇ ਇਨ ਐਜੂਕੇਸ਼ਨ ਦੇ ਵਿੱਚ। Outreach and engagement and media incharge ਦੇ ਲਈ ਮਾਸ ਮੀਡੀਆ, ਮਾਸ ਕਮਿਊਨੀਕੇਸ਼ਨ ਦੇ ਲਈ 40 ਸਾਲ ਉਮਰ ਸੀਮਾ ਰੱਖੀ ਗਈ ਹੈ ਤੇ master degree in mass communication, public relation, marketing ਜਾਂ ਇਸ ਦੇ ਬਰਾਬਰ ਦੀ ਯੋਗਤਾ ਹੋਵੇ। ਬੈਚਲਰ ਜਾਂ ਬੈਚਲਰ ਡਿਗਰੀ ਹੋਵੇ with desirable qualification including experience in managing social media outreach projects, awareness, legal ethical process like data protection and others ਦੀ ਜਾਣਕਾਰੀ ਹੋਵੇ। ਨੈਕਸਟ ਹੈ BCM school, ਬਸੰਤ ਸਿਟੀ, ਪੱਖੋਵਾਲ ਰੋਡ, ਲੁਧਿਆਣਾ ਦੇ ਵਿੱਚ ਪੋਸਟਾਂ ਨੇ। PGT mass media communication ਦੇ ਵਿੱਚ 45 ਸਾਲ ਉਮਰ ਸੀਮਾ, ਸੇਮ ਕੁਆਲੀਫਿਕੇਸ਼ਨ ਰੱਖੀ ਹੈ ਜੋ ਉੱਪਰ ਤੁਹਾਨੂੰ ਦੱਸੀ ਹੋਈ ਹੈਗੀ। PGT legal study ਦੇ ਵਿੱਚ 45 ਸਾਲ ਉਮਰ ਸੀਮਾ ਤੇ master degree in pol science, public administration, international relation ਜਾਂ ਇਸ ਦੇ ਬਰਾਬਰ ਦੀ ਯੋਗਤਾ ਕੀਤੀ ਹੋਵੇ, ਡਿਗਰੀ ਡਿਪਲੋਮਾ ਕੀਤਾ ਹੋਵੇ ਇਨ ਐਜੂਕੇਸ਼ਨ ਦੇ ਵਿੱਚ।
ਨੈਕਸਟ ਹੈ ਜੀ PGT home science ਦੀ ਪੋਸਟ ਹੈ ਜੀ। ਇਹ 45 ਸਾਲ ਉਮਰ ਸੀਮਾ ਰੱਖੀ ਗਈ ਹੈਗੀ ਹੈ ਤੇ MSc ਇਨ ਹੋਮ ਸਾਇੰਸ 60% ਮਾਰਕਸ ਦੇ ਨਾਲ ਤੇ ਡਿਗਰੀ ਜਾਂ ਡਿਪਲੋਮਾ ਕੀਤਾ ਹੋਵੇ ਐਜੂਕੇਸ਼ਨ ਦੇ ਵਿੱਚ। TGT social science ਦੀ ਪੋਸਟ ਹੈ, 45 ਸਾਲ ਉਮਰ ਸੀਮਾ ਰੱਖੀ ਗਈ ਹੈ। ਮਾਸਟਰ ਡਿਗਰੀ ਕੀਤੀ ਹੋਵੇ at least two or following subject, ਜਿਸ ਦੇ ਵਿੱਚ history, geography, economics, pol science with history ਜਾਂ ਜੀਓਗ੍ਰਾਫੀ ਬੀਇੰਗ ਮੈਂਡੇਟਰੀ ਹੈਗਾ ਜੀ, ਡਿਗਰੀ ਜਾਂ ਡਿਪਲੋਮਾ ਕੀਤਾ ਹੋਵੇ ਐਜੂਕੇਸ਼ਨ ਦੇ ਵਿੱਚ। TGT science ਦੀ ਪੋਸਟ ਹੈ, 45 ਸਾਲ ਉਮਰ ਸੀਮਾ ਰੱਖੀ ਗਈ ਹੈ। Master degree botany, zoology, chemistry as a subject ਹੋਣਾ ਚਾਹੀਦਾ, degree in diploma in education ਦੇ ਵਿੱਚ ਹੋਵੇ। KGT ਦੀ ਟੀਚਰ ਦੀ ਪੋਸਟ ਹੈ, 45 ਸਾਲ ਉਮਰ ਸੀਮਾ। ਸਪੈਸ਼ਲ ਐਜੂਕੇਟਰ ਦੀ ਪੋਸਟ ਹੈ, 40 ਸਾਲ ਉਮਰ ਸੀਮਾ ਤੇ ਜਿਸ ਦੇ ਵਿੱਚ ਗ੍ਰੈਜੂਏਸ਼ਨ ਡਿਗਰੀ ਕੀਤੀ ਹੋਵੇ, at least 1 or 2 year diploma in special education ਹੋਣਾ ਚਾਹੀਦਾ ਜੀ। ਕਾਉਂਸਲਰ ਦੀ ਪੋਸਟ ਹੈ, ਸਾਈਕੋਲੋਜੀ ਸਬਜੈਕਟ, 40 ਸਾਲ ਦੀ ਉਮਰ ਸੀਮਾ ਜੀ, MA MSc psychology ਦੇ ਵਿੱਚ ਤੇ certificate diploma in guidance of counselling ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਸੰਸਥਾ ਤੋਂ ਕੀਤਾ ਹੋਵੇ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ, ਰਿਟਨ ਟੈਸਟ ਹੋਵੇਗਾ, ਕਲਾਸ ਡੈਮੋਨਸਟ੍ਰੇਸ਼ਨ ਹੋਵੇਗੀ, ਸਬਜੈਕਟ ਇੰਟਰਵਿਊ ਹੋਵੇਗਾ, ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਹੋਵੇਗਾ ਤੇ final interview with selection panel ਹੋਵੇਗਾ ਜੀ। ਐਪਲੀਕੇਸ਼ਨ ਗਾਈਡਲਾਈਨ ਪੜ੍ਹ ਕੇ ਹੀ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰਨਾ ਹੈ। ਲਾਸਟ ਡੇਟ ਹੈ ਜੀ 4 ਜਨਵਰੀ 2026 ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਦੀ ਵੈਬਸਾਈਟ ਦੇ ਉੱਤੇ ਵਿਜ਼ਿਟ ਕਰਕੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈਗਾ ਜੀ। ਇਹਨਾਂ ਦੀ ਪੋਸਟ ਦੇ ਲਈ ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਵਿਜ਼ਿਟ ਕਰਨਾ ਹੈਗਾ। ਇਹ BCM foundation ਦੁਆਰਾ ਸਕੂਲ ਚਲਾਏ ਜਾਂਦੇ ਨੇਗੇ ਜੀ ਤੇ ਉਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਇਹਨਾਂ ਵੱਲੋਂ ਕੱਢੀਆਂ ਗਈਆਂ ਨੇ ਜੀ। ਇਹਨਾਂ ਵੱਲੋਂ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਵੀ ਇਫੈਕਟ ਫਰੋਮ ਸੈਸ਼ਨ 2026-27 ਤੋਂ ਇਹ ਪੋਸਟਾਂ ਭਰੀਆਂ ਜਾਣੀਆਂ ਹੈਗੀਆਂ ਨੇ ਜੀ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਜੇ ਕੋਈ ਕੁਐਰੀ ਹੈ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।